ਤੰਦ ਦੀ ਸੰਡੇ ਬੱਚਿਆਂ ਨੂੰ ਨਵਰਾਤਰੀ ਦੇ ਦਿਨ ਕਦੋਂ ਸ਼ੁਰੂ ਹੁੰਦੇ ਨੇ ਸਭ ਪਤਾ ਹੁੰਦਾ ਮਹਾਰਮ ਦੇ ਦਿਨ ਕਦੋਂ ਸ਼ੁਰੂ ਹੁੰਦੇ ਨੇ 크리스마ਸ ਦੇ ਕਦੋਂ ਆਉਂਦੇ ਨੇ ਸੰਡੇ ਬੱਚਿਆਂ ਨੂੰ ਸਭ ਪਤਾ ਹੁੰਦਾ ਨਹੀਂ ਯਾਦ ਰਹਿੰਦਾ ਤੇ ਸਿੱਖ ਸਾਡੇ ਬੱਚਾ ਨੂੰ ਸਹਿਬਜ਼ਾਦੇ ਦੀ ਸ਼ਹਾਦਤ ਦਿਹਾੜੀ ਨਹੀਂ ਯਾਦ ਰਹਿੰਦੇ ਜਿਨ੍ਹਾਂ ਦੀ ਸ਼ਹਾਦਤ ਦਾ ਸਦਕਾ ਅੱਜ ਪਸਾਰੇ ਸੁੱਖ ਭੋਗ ਰਹੇ ਆ ਪੱਤੇ ਕੇ ਸਾਡੇ ਹੈੱਡ ਗ੍ਰੰਥੀ ਯਾਨੀ ਹਰਪਾਲ ਸਿੰਘ ਜੀ ਕਹਿੰਦੇ ਨੇ ਕਿ ਵੈਸੇ ਤਾਂ ਪੂਰੀ ਜ਼ਿੰਦਗੀ ਰੋਮਾਂ ਦੀ ਬੇਦਬੀ ਨਹੀਂ ਕਰਨੀ ਪੂਰਾ ਜਨਮ ਹੀ ਐਸੇ ਅਜੀਤ ਆਪ ਜਿਆਦਾ ਨੂੰ ਸੋਪਣਾ ਹੈ ਪਰ ਘੱਟੋ ਘੱਟ ਐਤ ਦਸੰਬਰ ਦੇ ਮਹੀਨੇ ਬਿਊਟੀ ਪਾਲਾ ਜਾਂ ਨਾਇਆ ਦੀ ਦੁਕਾਨ ਤੇ ਚੰਦ ਫੁਰਨਾ ਵੀ ਨਾ ਬਣਾਈਏ ਕਿਉਂਕਿ ਸੰਗਤ ਜੀ ਇਸ ਸਾਲ ਦੇ ਅਖੀਰਲੇ ਅਖੀਲੇ 10 ਦਿਨ ਇਸੇ ਦਿਨਾਂ ਵਿੱਚ ਨੂਇਰ ਵੀ ਆਉਂਦੇ ਕਿਸਨਸ ਮੇਰੇ ਕਈ ਵੀ ਦੋਸਤਾਂ ਨਾਲ ਸੈਲੀਬ੍ਰੇਟ ਕਰਨ ਜਾਉਣਾ ਤਾਂ ਇੱਕ ਪਲ ਲਈ ਸੋਚ ਲੈਣਾ ਕਿ ਸਾਡੇ ਛੋਟੇ ਜਿਹੇ ਸਹਿਜਾ ਦੇ ਬਾਬਾ ਫਤਿਹ ਸਿੰਘ ਜੀ ਜਿਨ੍ਹਾਂ ਦੇ ਮੁੱਖੋਂ ਦੂਦ ਦੀ ਖੁਸ਼ਬੂ ਵੀ ਨਹੀਂ ਗਈ ਸੀ ਉਹ ਵੀ ਸਾਡੇ ਕੌਮ ਦੇ ਰਹਿਬਰ ਰਹੇ ਨੇ ਚਿੰਨਾ ਹੋ ਸਕੇ ਆਪਾਂ ਘਟ ਤੋਂ ਘਟ ਬਿਊਟੀ ਪਾਲ ਲੈ ਜਾਂ ਨਾਇਆਂ ਦੀ ਦੁਕਾਨ ਤੇ ਚਾਉਂਦਾ ਇਸ ਵੇਲੇ ਫੁਰਨਾ ਵੀ ਨਾ ਬਣਾਈਏ ਕਿਉਂਕਿ ਸਾਡੇ ਪਿਤਾ ਨੇ ਸਾਡੇ ਲਈ ਆਪਣਾ ਪਰਿਵਾਰ ਵਾਰਿਆ ਹੈ ਨਹੀਂ ਸੰਸਾਟ ਦੇ ਪੁੱਤਰਾ ਦੇ ਸਿਰ ਇਸ ਸਿਰ ਜੇ ਮਹਾਰਾਜ ਆਪਣੇ ਨਾਂ ਵਾਰਦੇ ਸਾਹਿਬ ਨਾ ਛੱਡ ਦੇ ਨਹੀਂ ਸੰਤਾਂ ਅਨੁਸਾਰ ਦੇ ਪਿਓ ਦੀ ਗੋਦ ਨਸੀਬ ਹੁੰਦੀ ਜੇ ਮਹਾਰਾਜ ਆਪਣੇ ਪਿਤਾ ਨੂੰ ਦਿਲ ਨੇ ਵੱਲ ਨਾ ਤੋੜ ਦੇ ਨਹੀਂ ਸੰਨ ਪੁੱਤ ਪੋਤਰੀ ਸਾਡੀ ਗੋਦ ਵਿੱਚ ਖੇਡਣੇ ਸੀ ਜੇ ਮਹਾਰਾਜ ਆਪਣੇ ਲਾਲਾ ਨੂੰ ਨਾ ਵਾਰ ਦੇ ਜੇ ਮਹਾਰਾਜ ਆਪਣੇ ਲਾਲਾ ਨੂੰ ਨਾ ਵਾਰਦੇ